ਦੀਪ ਵਾਲਿਆਂ ਦੀ ਬੱਸ ਫਿਰ ਕਹਿੰਦੇ ਫਰੀਦਕੋਟ ਦੇ ਵਿੱਚ ਡਿੱਗ ਚੁੱਕੀ ਆ ਤੇ ਕਹਿੰਦੇ 7 ਤੋਂ 8 ਜਣਿਆਂ ਦੀ ਮੌਤ ਹੋ ਚੁੱਕੀ ਆ ਮੌਕੇ ਤੇ। ਕਈ ਜ਼ਖਮੀ ਹੋ ਗਏ, ਕਈਆਂ ਦੀਆਂ ਬਾਹਾਂ ਲੱਥ ਗਈਆਂ ਔਰ ਕਈਆਂ ਦੀਆਂ ਲੱਤਾਂ ਜਿਹੜੀਆਂ ਕਹਿ ਲਓ ਪਾਸੇ ਰਹਿ ਗਈਆਂ, ਕਈਆਂ ਦੀਆਂ ਉਂਗਲਾਂ ਪਾਸੇ ਰਹਿ ਗਈਆਂ। ਤਾਂ ਲੋਕਾਂ ਨੇ ਚੱਕ ਚੱਕ ਕੇ ਉਂਗਲਾਂ ਜਿਹੜਾ ਕਹਿ ਲਓ ਐਂਬੂਲੈਂਸ ਦੇ ਵਿੱਚ ਰੱਖੀਆਂ, ਕਈ ਕਹਿੰਦੇ ਅਸੀਂ ਲੱਤਾਂ ਚੱਕ ਕੇ ਰੱਖੀਆਂ, ਕਈਆਂ ਦੇ ਹੱਥ ਕੱਟੇ ਗਏ। ਹੁਣ ਗੱਲ ਇੱਥੇ ਇਹ ਆ, ਸਵਾਲ ਇੱਥੇ ਇਹ ਹੁੰਦਾ ਕਿ ਜੇ ਅੱਜ ਸੱਚ ਬੋਲ ਗਏ, ਸੱਚ ਆ ਜਿਹੜਾ ਉਹ ਕੌੜਾ ਲੱਗਣਾ। ਬਹੁਤ ਲੋਕ ਆ ਜਿਹੜੇ ਬੱਸਾਂ ਵਾਲਿਆਂ ਨੇ ਗੁੱਸਾ ਕਰਨਾ, ਪਰ ਮੈਂ ਡਰਾਈਵਰ ਲੋਕਾਂ ਨੂੰ ਮਾੜਾ ਨਹੀਂ ਕਹਿ ਰਿਹਾ। ਅੱਜ ਤੋਂ ਕੁਝ ਟਾਈਮ ਪਹਿਲਾਂ ਵੀ ਇੱਕ ਬੱਸ ਆ ਜਿਹੜੀ ਉਹ ਨਹਿਰ ਦੇ ਵਿੱਚ ਡਿੱਗੀ ਸੀ ਤੇ ਕਈ ਲੋਕਾਂ ਦੀਆਂ ਮੌਤਾਂ ਹੋ ਗਈਆਂ ਸੀਗੀਆਂ। ਔਰ ਉਹ ਆਪਾਂ ਨੂੰ ਤਾਂ ਬੱਸ ਹਾਦਸਾ ਭੁੱਲ ਗਿਆ, ਪਰ ਉਹਨਾਂ ਲੋਕਾਂ ਨੂੰ ਨਹੀਂ ਭੁੱਲਿਆ ਹੋਊਗਾ ਜਿਨ੍ਹਾਂ ਲੋਕਾਂ ਦੇ ਕੱਲੇ ਕੱਲੇ ਪੁੱਤ ਜਾਂ ਜਿਹੜੀਆਂ ਭੈਣਾਂ ਦਾ ਘਰਾਂ ਵਾਲਾ ਦੁਨੀਆ ਛੱਡ ਗਿਆ ਹੋਊਗਾ ਜਾਂ ਜਿਹਦਾ ਪਿਓ ਦੁਨੀਆ ਛੱਡ ਗਿਆ ਹੋਊਗਾ, ਉਹਨਾਂ ਨੂੰ ਉਹ ਜਿਹੜਾ ਕਹਿ ਲਓ ਘਾਟਾ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਜਿਹੜੇ ਆਪਣੇ ਡਿੰਪੀ ਢਿੱਲੋਂ ਜੀ ਆ, ਇਹਨਾਂ ਨੇ ਤਾਂ ਸਿਰ ਨਿਵਾ ਕੇ ਹੱਥ ਜੋੜ ਕੇ ਇਹ ਕਹਿ ਦੇਣਾ, ਮੈਨੂੰ ਬੜਾ ਅਫਸੋਸ ਆ ਜੀ, ਇਸ ਚੀਜ਼ ਦੀ ਮੈਂ ਮਾਫੀ ਮੰਗਦਾ, ਆਹ ਕਰਦਾ। ਇਹਨਾਂ ਦੀ ਜਿਹੜੀ ਮਾਫੀ ਆ ਉਹ 20-30 ਜਣਿਆਂ ਦਾ ਘਾਣ ਕਰਕੇ ਰੱਖ ਦਿੰਦੀ ਆ, ਕਈ ਲੋਕਾਂ ਦਾ ਜਿਹੜਾ ਕਹਿ ਲਓ ਘਰ ਉਜਾੜ ਕੇ ਰੱਖ ਦਿੰਦੀ ਆ। ਹੁਣ ਮੈਂ ਗੱਲ ਕਹਿਣਾ, ਇਹ ਸਰਕਾਰ ਦੇਵੇ ਚਾਹੇ ਡਿੰਪੀ ਢਿੱਲੋਂ ਦੇਵੇ, ਹੋ ਸਕਦਾ 2-2 ਲੱਖ ਰੁਪਈਏ ਦਾ ਕੋਈ ਚੈੱਕ ਫੜਾ ਆਵੇ ਜਾ ਕੇ। 2-2 ਲੱਖ ਰੁਪਈਆ ਇੱਕ ਬੰਦੇ ਦੀ ਕੀਮਤ ਆ, ਤੇ ਜੇਕਰ ਬੰਦੇ ਦਾ ਇਲਾਜ ਕਰਾਉਣਾ ਹੋਵੇ ਉਹ ਤੇ 40-40 ਲੱਖ ਰੁਪਈਆ ਲੱਗ ਜਾਂਦਾ, ਕਰੋੜਾਂ ਰੁਪਈਆ ਕਈਆਂ ਤੇ ਲੱਗ ਜਾਂਦਾ। ਤਾਂ ਮੈਂ ਇਹ ਕਹਿਣਾ ਵੀ ਜਿਹੜਾ ਆਪਾਂ ਲੱਖਾਂ ਰੁਪਈਆ ਵੰਡਦੇ ਆ ਤੇ ਬਾਈ ਜੀ ਉਹੀ ਮਾੜਾ ਮੋਟਾ ਘਾਟਾ ਝੱਲ ਲਓ। ਮੈਂ ਉਹ ਲੋਕ ਜਿਹੜੇ ਲੋਕ ਮੁਕਤਸਰ ਤੋਂ ਫਰੀਦਕੋਟ ਜਾਂਦੇ ਆ, ਕੋਟਕਪੂਰੇ ਜਾਂਦੇ ਆ, ਮੋਗੇ ਜਾਂਦੇ ਆ, ਜਿਹੜਾ ਮੋਗੇ ਨੂੰ ਰਸਤਾ ਜਾਣ ਵਾਲਾ ਉਹ ਰਸਤਾ ਛੋਟਾ ਸਮਝ ਲਈਏ, ਤਾਂ ਤੁਹਾਨੂੰ ਇੱਕ ਗੱਲ ਯਾਦ ਹੋਊਗੀ, ਕੱਲੇ ਦੀਪ ਬੱਸ ਵਾਲੇ ਨਹੀਂ, ਇੱਕ ਲਾਲ ਜਿਹੀ ਬੱਸ ਹੋਰ ਆ, ਉਹ ਲਾਈਟਾਂ ਛੱਡ ਦਿੰਦੇ ਆ ਤੇ ਕਾਰ ਦੇ ਉੱਤੇ ਚੜ੍ਹਾਈ ਰੱਖਦੇ ਆ, ਫਾਂ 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 ਕਰਾ ਦਿੰਦੇ ਆ ਤੇ ਅਗਲੇ ਨੂੰ ਰਾਹ ਦੇਣਾ ਪੈਂਦਾ। 100 ਦੀ ਸਪੀਡ ਤੇ ਚਾਹੇ 110 ਦੀ ਸਪੀਡ ਤੇ ਜਿਹੜੀ ਬੱਸ ਆ ਉਹ ਚੱਲਦੀ ਆ, ਪਾਂ ਪਾਂ ਕਰਕੇ ਪਿੱਛੇ ਨਹੀਂ ਵੇਖਿਆ ਜਾਂਦਾ ਵੀ ਸਾਡੇ 70-80 ਬੰਦੇ ਬੈਠੇ ਆ। ਰੌਲੇ ਵੀ ਆ ਕਿ ਸੀਟਾਂ ਜਿਹੜੀਆਂ ਉਹ 50 ਬੰਦਿਆਂ ਦੀਆਂ ਹੁੰਦੀਆਂ, ਉਦਾਹਰਨ ਦੇ ਰਿਹਾ, ਵਿੱਚ ਖੜ੍ਹੇ ਹੁੰਦੇ ਆ, ਕੋਈ ਕਿਤੇ ਹੁੰਦੇ ਆ, ਕੋਈ ਛੱਤ ਤੇ ਹੁੰਦੇ ਆ। ਉਹ ਕੱਲੇ ਦੀਪ ਬੱਸ, ਇਹ ਹੁਣ ਮੈਂ ਗੱਲ ਦੀਪ ਬੱਸ ਵਾਲਿਆਂ ਦੀ ਨਹੀਂ ਕਰ ਰਿਹਾ, ਇਹ ਕਈ ਬੱਸਾਂ ਦੇ ਵਿੱਚ ਮੈਂ ਵੇਖਿਆ। ਪਰ ਭਾਈ ਸਾਹਿਬ, ਮੈਂ ਡਰਾਈਵਰ ਤੇ ਕੰਡਕਟਰਾਂ ਨੂੰ ਬੇਨਤੀ ਕਰਦਾ, ਭਾਵੇਂ ਤੁਹਾਡੇ ਮਾਲਕਾਂ ਨੇ ਤੁਹਾਨੂੰ ਇੰਜ ਕਿਹਾ, ਕਿਉਂਕਿ ਤੁਹਾਡੇ ਕੋਲ ਜਿਹੜਾ ਸਮਾਂ ਉਹ ਥੋੜ੍ਹਾ ਹੁੰਦਾ। ਰੌਲਾ ਇੱਥੇ ਜਿਹੜਾ ਸਮਾਂ ਦਿੱਤਾ ਜਾਂਦਾ, ਇਹ ਸਮਾਂ ਲੋਕਾਂ ਦੀ ਬਰਬਾਦੀ ਕਰਦਾ। ਤੇ ਇਹ ਸਮਾਂ ਜਿਹੜਾ ਭਾਈ ਸਾਹਿਬ, ਸਾਰੇ ਬੱਸਾਂ ਵਾਲੇ ਤੁਸੀਂ, ਚਾਹੇ ਤੁਹਾਨੂੰ ਰੂਟ ਜਿਹੜਾ ਦਿੱਤਾ, ਤੁਹਾਨੂੰ ਜਿਹੜਾ ਸਮਾਂ ਦਿੱਤਾ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਤੁਸੀਂ ਆਪਸ ਵਿੱਚ ਬੱਸਾਂ ਵਾਲੇ ਥੋੜ੍ਹਾ ਜਿਹਾ ਰਾਏ ਮਸ਼ਵਰਾ ਕਰ ਲਓ। 5 ਮਿੰਟਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇੰਨਾ ਘਾਟਾ ਤਾਂ ਡਿੰਪੀ ਢਿੱਲੋਂ ਜੀ ਤੁਹਾਨੂੰ ਪੈਣਾ ਨਹੀਂਗਾ ਜਿੰਨਾ ਆਹ ਘਾਟਾ ਲੋਕਾਂ ਨੂੰ ਪੈ ਜਾਂਦਾ। ਇਹ ਘਾਟਾ ਬਹੁਤ ਮਾੜਾ। ਭਾਵੇਂ ਤੁਸੀਂ ਨਹੀਂ ਚਾਹੁੰਦੇ ਵੀ ਕੋਈ ਮਰੇ ਬੱਸ ਦੇ ਵਿੱਚ, ਭਾਵੇਂ ਤੁਸੀਂ ਨਹੀਂ ਚਾਹੁੰਦੇ ਕਿ ਕੋਈ ਉਹ ਦੁਨੀਆ ਛੱਡ ਕੇ ਜਾਵੇ ਬੱਸ ਦੇ ਵਿੱਚ, ਭਾਵੇਂ ਤੁਹਾਡਾ ਡਰਾਈਵਰ ਵੀ ਨਹੀਂ ਚਾਹੁੰਦਾ, ਕਿਉਂਕਿ ਡਰਾਈਵਰ ਵੀ ਆਪਦੀ ਜਿਹੜੀ ਜਾਨ ਆ ਉਹ ਤਲੀ ਤੇ ਰੱਖ ਕੇ ਚਲਾਉਂਦਾ। ਪਰ ਹੁਣ ਲੋਕ ਇਹ ਵੀ ਕਹਿੰਦੇ ਆ ਵੀ ਇੱਕ ਬੱਸ ਇੱਕ ਪਰਮਿਟ ਤੇ ਤੁਸੀਂ ਦੋ ਦੋ ਬੱਸਾਂ ਚਲਾਉਂਦੇ ਆ। ਇਹ ਤਾਂ ਕਿਸੇ ਟਾਈਮ ਤੇ ਭਗਵੰਤ ਮਾਨ ਜੀ ਵੀ ਕਹਿੰਦੇ ਸੀ, ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਲੀਡਰ ਨਹੀਂ ਗੇ, ਲੋਕਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਐਮਐਲਏ ਨਹੀਂ ਗੇ, ਲੋਕਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਮੰਤਰੀ ਬਾਰੇ ਨਹੀਂ ਸੋਚਦੇ, ਲੋਕਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਬਿਜ਼ਨਸਮੈਨ ਆ। ਤੇ ਬਿਜ਼ਨਸਮੈਨ ਅਕਾਲੀ ਦਲ ਨੂੰ ਵੀ ਛੱਡ ਸਕਦਾ, ਬਿਜ਼ਨਸਮੈਨ ਝਾੜੂ ਵਾਲਿਆਂ ਨੂੰ ਵੀ ਛੱਡ ਸਕਦਾ, ਕਿਉਂਕਿ ਉਹਨੇ ਬਿਜ਼ਨਸਮੈਨ ਨੇ ਆਪਦੇ ਕਾਰੋਬਾਰ ਚਲਾਉਣੇ ਆ। ਤਾਂ ਬਿਜ਼ਨਸਮੈਨ ਜੀ, ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਸੀਂ ਜਿਹੜੀ ਮਰਜ਼ੀ ਪਾਰਟੀ ਦੇ ਵਿੱਚ ਜਾਓ, ਇਹ ਹੋ ਰਿਹਾ ਕੰਮ ਇਹੀ ਆ ਕਿ ਨਾ ਤਾਂ ਹੁਣ ਭਗਵੰਤ ਮਾਨ ਨੇ ਬੋਲਣਾ। ਇਹ ਹੋ ਕੀ ਰਿਹਾ? ਇਹ ਟਾਈਮ ਦੀ ਜਿਹੜੀ ਕਹਿ ਲਓ, ਇਹ ਕਿਉਂ ਲੋਕਾਂ ਨੂੰ ਤੰਗ ਕੀਤਾ ਜਾਂਦਾ? ਮੈਂ ਇਹ ਨਹੀਂ ਕਹਿੰਦਾ ਬਹੁਤ ਮਾੜਾ ਹੋਇਆ, ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਨੇ ਜਾਣ ਕੇ ਕੀਤਾ। ਮੈਂ ਇਹ ਕਹਿੰਦਾ ਭਰਾਵੋ, ਬਹੁਤ ਜ਼ਿਆਦਾ ਮਾੜਾ ਹੋਇਆ ਤੇ ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਨੇ ਜਾਣ ਕੇ ਕੀਤਾ। ਐਕਸੀਡੈਂਟ ਕਾਰਾਂ ਦੇ ਵੀ ਹੋ ਜਾਂਦੇ ਆ, ਪਰ ਬਾਈ ਜੀ ਇੰਨੀਆਂ ਸਵਾਰੀਆਂ ਹੋਣੀਆਂ, ਤੁਹਾਨੂੰ ਪਤਾ, ਇਹ ਤੁਸੀਂ ਅੱਗੇ ਵੀ ਜਿਹੜਾ ਕਹਿ ਲਓ ਕਾਰਾਂ, ਜਦੋਂ ਕਾਰਾਂ ਆਪਸ ਵਿੱਚ ਵੱਜਦੀਆਂ ਤਾਂ ਕੋਈ ਦੋ ਚਾਰ ਦੁਨੀਆ ਛੱਡ ਕੇ ਜਾਂਦੇ ਆ ਤੇ ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਦੁਨੀਆ ਛੱਡ ਜਾਂਦੇ ਆ। ਤਾਂ ਮੈਂ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਵੀ ਬੱਸਾਂ ਦੀਆਂ ਚੈਕਿੰਗਾਂ ਕਰਾਇਆ ਕਰੋ, ਕਿੰਨੀਆਂ ਸੀਟਾਂ, ਕਿੰਨੇ ਜਣੇ ਬੈਠੇ ਆ। ਇਹ ਤੁਸੀਂ ਲੋਕਾਂ ਦਾ ਆਪਾਂ ਨਾ ਘਾਣ ਕਰੀਏ ਤੇ ਟਰਾਂਸਪੋਰਟ ਮੰਤਰੀ ਨੂੰ ਆਣਾ ਆ, ਜਿਹੜੇ ਟਰਾਂਸਪੋਰਟ ਅਫਸਰ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਯਾਰ ਤੁਹਾਡੇ ਅੱਗੇ ਬੇਨਤੀ ਆ, ਤੁਸੀਂ ਥੋੜ੍ਹਾ ਜਿਹਾ ਕਹੋ, ਕਾਨੂੰਨ ਬਣਾਓ ਕੋਈ ਬੱਸਾਂ ਵਾਸਤੇ। ਇੱਕ ਪਾਸੇ ਤਾਂ ਤੁਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਕਿਤੇ ਕਾਰ ਚਲਾਉਂਦੇ ਆ ਸ਼ਰਾਬ ਤਾਂ ਨਹੀਂ ਪੀਤੀ, ਤੁਹਾਡੇ ਹੈਲਮਟ ਕਿਉਂ ਨਹੀਂਗਾ, ਤੇ ਇੱਕ ਪਾਸੇ ਲੋਕਾਂ ਦੇ ਸਿਰ ਦੇ ਦਵਾਈ ਜਾਂਦੇ ਆ ਤੁਸੀਂ, ਕਦੇ ਕੋਈ ਬੱਸ 'ਚ ਗਿਆ, ਕਦੇ ਕੋਈ ਬੱਸ 'ਚ ਗਿਆ। ਇਹ ਇੰਨੀ ਕੁ ਬੇਨਤੀ ਆ ਭਰਾਵੋ, ਮੈਂ ਡਰਾਈਵਰ ਵੀਰਾਂ ਨੂੰ ਕਹਿੰਦਾ ਗੁੱਸਾ ਨਾ ਕਰੋ ਜੇ, ਤੁਹਾਡੀ ਮਜਬੂਰੀ ਭਾਵੇਂ ਇਹਨਾਂ ਨੇ ਬਣਾਤੀ ਆ, ਪਰ ਮੈਂ ਸਰਕਾਰ ਨੂੰ ਕਹਿੰਦਾ ਕਿ ਇਹ ਕਿੰਨਾ ਕੁ ਚਿਰ ਹੁੰਦਾ ਰਹੂਗਾ? ਤੁਸੀਂ ਤਾਂ ਝੱਟ ਬਹਿ ਕੇ ਆਉਂਦੇ ਅਗਲੇ ਦੇ ਘਰੇ, ਗੋਡਣੀਆਂ ਭਾਰ ਬਹਿ ਆਂਦਾ, ਬਹੁਤ ਮਾੜਾ ਹੋਇਆ ਜੀ, ਮਾਨ ਸਰਕਾਰ ਤੁਹਾਨੂੰ ਚੈੱਕ ਦੇਊਗੀ, ਆਹ ਕਰ ਦੂ ਤੇ ਆਹ ਕਰ ਦੂ। ਪਰ ਉਹਨਾਂ ਲੋਕਾਂ ਦਾ ਉਹਨਾਂ ਨੂੰ ਜੀ ਕਦੇ ਮਿਲਦਾ ਨਹੀਂਗਾ। ਉਹਨਾਂ ਦਾ ਜੀ ਜਿਹੜਾ ਜਾਂਦਾ ਰਿਹਾ ਉਹ ਕਦੇ ਨਹੀਂ ਆਉਣਾ। ਜਿਹਦਾ ਹੱਥ ਕੱਟਿਆ ਗਿਆ, ਜਿਵੇਂ ਉਹ ਪੱਤਰਕਾਰਾਂ ਨੂੰ ਦੱਸ ਰਹੇ ਸੀਗੇ ਲੋਕ, ਇਹ ਨਹੀਂ ਪਤਾ ਵੀ ਉਹ ਕਿਵੇਂ ਹੋਇਆ। ਤੁਸੀਂ ਇੱਕ ਪਰਮਿਟ ਤੇ ਭਲਾ 10 ਬੱਸਾਂ ਚਲਾਓ, ਸਾਨੂੰ ਪਤਾ ਤੁਹਾਨੂੰ ਕਿਸੇ ਨੇ ਨਹੀਂ ਰੋਕਣਾ। ਤੇ ਅੱਜ ਭਗਵੰਤ ਮਾਨ ਜੀ ਤੁਹਾਨੂੰ ਵੀ ਕਹਿਣਾ, ਕਿ ਇਹ ਹੁਣ ਤਗੜੇ ਲੋਕ ਤੁਹਾਡੇ ਨਾਲ ਰਲ ਚੁੱਕੇ ਆ, ਜਿਨ੍ਹਾਂ ਨੂੰ ਕਦੇ ਤੁਸੀਂ ਨਿੰਦਦੇ ਹੁੰਦੇ ਸੀ। ਤੁਸੀਂ ਪਤਾ ਨਹੀਂ ਇਹਨਾਂ ਤੋਂ ਡਰ ਗਏ ਆ, ਖੌਰੇ ਤੁਹਾਨੂੰ ਇਹਨਾਂ ਨੇ ਫੰਡ ਦੇਤਾ, ਖੌਰੇ ਇਹਨਾਂ ਨੇ ਕੇਜਰੀਵਾਲ ਨੂੰ ਫੰਡ ਦੇਤਾ, ਜਿਹੜਾ ਤੁਹਾਡੀ ਮਜਬੂਰੀ ਬਣ ਗਈ ਵੀ ਇਹਨਾਂ ਬੰਦਿਆਂ ਦੇ ਅੱਜ ਤੁਸੀਂ ਇੱਕ ਹਿਸਾਬ ਦਾ ਗੋਲਪੁਣਾ ਹੀ ਕਰਨ ਵਾਲਾ ਕੰਮ ਹੋ ਗਿਆ। ਗੋਲਪੁਣਾ ਹੀ ਆ। ਆਹ ਸਾਹਮਣੇ ਤੁਹਾਡੇ ਕੀ ਕੁਛ ਹੋ ਰਿਹਾ, ਤੁਸੀਂ ਚੁੱਪਚਾਪ ਬੈਠੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਡਿੰਪੀ ਢਿੱਲੋਂ ਜੀ ਨੂੰ ਤੇ ਦੂਜੀਆਂ ਜਿਹੜੀਆਂ ਬੱਸਾਂ ਵਾਲੇ ਉਹਨਾਂ ਦੇ ਮਾਲਕਾਂ ਨੂੰ ਵੀ ਬੇਨਤੀ ਆ, ਆਪਦੇ ਜਿਹੜੇ ਤੁਹਾਡੇ ਡਰਾਈਵਰ ਉਹਨਾਂ ਨੂੰ ਕਹੋ ਭਾਈ 1-2 ਮਿੰਟਾਂ ਵਾਸਤੇ ਇੰਨੀ ਕਾਹਲੀ ਨਾ ਕਰਿਆ ਕਰੋ, ਲੋਕਾਂ ਦੀ ਜਾਨ ਜਾ ਵੜਦੀ ਆ। 2 ਲੱਖ, 3 ਲੱਖ, 4 ਲੱਖ, 5 ਲੱਖ, 50 ਲੱਖ, ਇਹ ਕਿਸੇ ਦਾ ਜੀ ਵਾਪਸ ਮੋੜ ਕੇ ਨਹੀਂ ਦਿੰਦਾ। ਤੇ ਜਿਹੜੇ ਵਿਅਕਤੀ ਦੁਨੀਆ ਛੱਡ ਜਾਂਦੇ ਉਹਨਾਂ ਦੀ 2-2.5 ਲੱਖ ਰੁਪਈਆ ਕੀਮਤ ਪੈਂਦੀ ਆ। ਤੇ 2 ਕੁ ਲੱਖ ਰੁਪਈਆ ਬਾਈ ਜੀ MLA ਨੂੰ ਇੱਕ ਮਹੀਨੇ 'ਚ ਬਣ ਜਾਂਦਾ, ਤਨਖਾਹ ਇਕੱਲੀ ਕਹੀ ਆ ਨਾ, ਦੂਜੀ ਗੱਲ ਨਹੀਂ ਮੈਂ ਕਰਦਾ। ਤੇ ਸਾਡਾ ਜਿਹੜਾ ਮੁੱਖ ਮੰਤਰੀ ਆ 3-3 ਲੱਖ ਦੇ ਬੂਟ ਹੀ ਪਾਉਂਦਾ ਰਿਹਾ। ਵੇਖੋ ਬੂਟਾਂ ਦੀ ਜਿਹੜੀ ਔਕਾਤ ਉਹ 3 ਲੱਖ ਦੀ ਆ ਤੇ ਬੰਦੇ ਦੀ 2 ਕੁ ਲੱਖ ਰੁਪਈਏ ਦੀ ਨਾ ਬਣਾਇਆ ਕਰੋ ਜਿਹੜੇ ਜਾ ਵੜਦੇ। ਇਸ ਕਰਕੇ ਭਾਈ ਬੰਦਾ ਉਹ ਚੀਜ਼ ਆ, ਬੂਟ ਪਾੜ ਕੇ ਬੂਟ ਦੁਬਾਰਾ ਮਿਲ ਸਕਦੇ ਆ, ਪਰ ਬੰਦਾ ਨਹੀਂ ਮਿਲ ਸਕਦਾ। ਸਾਡੇ ਆਮ ਲੋਕਾਂ ਤੇ ਰਹਿਮ ਖਾਓ ਤੇ ਬੱਸਾਂ ਵਾਲੇ ਵੀਰ ਗੁੱਸਾ ਨਾ ਕਰਨ। ਭਾਈ ਸਾਹਿਬ ਲਾਈਟਾਂ ਛੱਡ ਕੇ ਪਿੱਛੋਂ ਹਾਰਨ ਤੇ ਹਾਰਨ ਮਾਰਨਾ, ਇਹ ਫੱਟੀਆਂ ਪੋਚ ਕੇ ਰੱਖ ਦਿੰਦਾ ਕਈਆਂ ਦੀਆਂ। ਤੁਹਾਨੂੰ ਕੋਈ ਅਫਸਰ ਨਹੀਂ ਰੋਕ ਰਿਹਾ, ਤੁਹਾਨੂੰ ਕੋਈ ਮੰਤਰੀ ਨਹੀਂ ਰੋਕ ਰਿਹਾ, ਤੁਹਾਨੂੰ ਕੋਈ ਮੁੱਖ ਮੰਤਰੀ ਨਹੀਂ ਰੋਕ ਰਿਹਾ, ਤੁਹਾਨੂੰ ਕੋਈ ਟਰਾਂਸਪੋਰਟ ਦਾ ਅਧਿਕਾਰੀ ਨਹੀਂ ਰੋਕ ਰਿਹਾ, ਕਿਉਂਕਿ ਬਾਈ ਜੀ ਫੰਡ ਦਿੰਦੇ ਆ ਤੁਸੀਂ, ਟੈਕਸ ਭਰਦੇ ਆ, ਟੈਕਸ ਲੋਕਾਂ ਨੂੰ ਮਾਰਨ ਦਾ ਨਹੀਂ ਭਰਦੇ। ਇੰਨੀ ਕੁ ਬੇਨਤੀ ਮੰਨੋ ਸਾਡੀ, ਲੋਕਾਂ ਤੇ ਰਹਿਮ ਖਾਓ। ਹੁਣ ਜੇਕਰ ਇਹ ਕੰਮ ਰਿਹਾ ਤਾਂ ਮੇਰੇ ਹਿਸਾਬ ਦੇ ਨਾਲ ਤਾਂ ਬੱਸ ਦੇ ਵਿੱਚ ਬਹਿੰਦਿਆਂ ਨੂੰ ਡਰ ਲੱਗਿਆ ਕਰੂਗਾ। ਤਾਂ ਤੁਸੀਂ ਇਹ ਨਾ ਕਰੋ, ਤੁਹਾਡੇ ਨਾਲ ਨਾਲੇ ਅੱਜ ਨਹੀਂ ਹੋਇਆ, ਇੱਕ ਤਾਂ ਬੱਸ ਡਿੱਗੀ ਸੀ, ਉਸ ਤੋਂ ਬਾਅਦ ਕੋਈ ਜੈਤੋ ਰੋਡ ਤੇ ਖਣੀ ਪਤਾ ਨਹੀਂ ਐਕਸੀਡੈਂਟ ਵੀ ਹੋਇਆ ਸੀ, ਬੱਸ ਨੇ ਤੁਹਾਡੀ ਕੋਈ ਬੰਦਾ ਰਗੜ ਕੇ ਲੰਘੀ ਸੀ, ਉਦੋਂ ਲੋਕ ਆਵਾਜ਼ ਤੇ ਉਹ ਵੀਡੀਓ ਵੀ ਆਈ ਸੀ। ਤੇ ਅੱਜ ਆ ਕਿੰਨੇ ਕਾਰਨਾਮੇ ਆ ਜਿਹੜੇ ਸਾਹਮਣੇ ਆ ਰਹੇ ਆ, ਤਾਂ ਕਿੰਨਾ ਕੁ ਚਿਰ ਐਂ ਹੁੰਦਾ ਰਹੂਗਾ? ਥੋੜ੍ਹਾ ਜਿਹਾ ਪੈਸੇ ਵੱਲ ਘੱਟ ਧਿਆਨ ਦਿਓ, ਲੋਕ ਬਚਾਉਣ ਦੇ ਵਿੱਚ ਜ਼ਿਆਦਾ ਧਿਆਨ ਦਿਓ। ਇਹ ਬੇਨਤੀ ਆ ਮਾਨ ਸਾਹਿਬ, ਤੁਸੀਂ ਵੀ ਸਮਝ ਲਓ। ਤੇ ਉਹ ਜਿਹੜੇ ਬਿਜ਼ਨਸਮੈਨ ਆ ਉਹ ਤੁਹਾਡੇ ਬੇਲੀ ਬਣ ਚੁੱਕੇ ਆ, ਤੇ ਉਹਨਾਂ ਬੇਲੀਆਂ ਨੂੰ ਸਮਝਾਓ ਵੀ ਇਹ ਬੇਲੀਓ ਕੰਮ ਐ ਨਾ ਕਰੋ, ਇਹ ਕੰਮ ਗਲਤ ਹੋ ਗਿਆ। ਤੇ ਨਾਲ ਮਾਨ ਸਾਹਿਬ ਜੀ, ਹੁਣ ਗੱਡੀਆਂ ਦੀ ਗੱਲ ਚੱਲ ਹੀ ਪਈ ਆ ਬੱਸਾਂ ਦੀ, ਤਾਂ ਤੂੰ ਬਹੁਤ ਗੱਪੀ ਬੰਦਾ, ਸਿਰੇ ਦਾ ਗੱਪੀ ਬੰਦਾ। ਤੇਰੀ ਇੱਕ ਵੀਡੀਓ ਆਈ ਸੀ ਕਿ ਜਿਹੜੀਆਂ ਘੋੜੇ ਵਾਲੀਆਂ ਬੱਸਾਂ ਦੇ ਪਰਮਿਟ ਆ ਉਹ ਗਰੀਬ ਘਰਾਂ ਦੇ ਬੱਚਿਆਂ ਨੂੰ ਮਿਲਣਗੇ। ਹੁਣ ਗਰੀਬ ਘਰ ਦਾ ਬੱਚਾ ਤਾਂ ਆਪਣਾ ਡਿੰਪੀ ਢਿੱਲੋਂ ਵੀ ਆ, 40 ਕਿੱਲਿਆਂ ਵਾਲਾ ਗਰੀਬ ਆ ਜਿਹੜਾ, ਹੁਣ ਕਿਤੇ ਇਹਦੇ ਬੱਚੇ ਨੂੰ ਨਾ ਬੱਸਾਂ ਦੇ ਪਰਮਿਟ ਦੇ ਦਿਓ ਜੇ ਘੋੜਿਆਂ ਵਾਲੇ। ਤੇ ਲੋਕੋ ਅੱਜ ਉਸ ਗੱਲ ਨੂੰ 8 ਕੁ ਮਹੀਨੇ ਹੋ ਚੁੱਕੇ ਆ, ਹੁਣ ਦੱਸੋ ਵੀ ਕਿਹੜੇ ਗਰੀਬ ਬੰਦੇ ਨੂੰ ਉਹ ਬੱਸਾਂ ਦੇ ਪਰਮਿਟ ਮਿਲ ਗਏ ਆ ਘੋੜੇ ਵਾਲੀਆਂ ਬੱਸਾਂ ਦੇ? ਇਹ ਨੋਟ ਕਰੋ, ਗੱਪੀ ਬੰਦਾ ਸੀ, ਇਹ ਕਹਿੰਦਾ ਸੀ ਗਰੀਬਾਂ ਨੂੰ ਅਸੀਂ ਜਿਹੜੇ ਬੇਰੁਜ਼ਗਾਰ ਆ ਉਹਨਾਂ ਨੂੰ ਪਰਮਿਟ ਦੇਵਾਂਗੇ ਬੱਸਾਂ ਦੇ। ਵਾਅਦਿਆਂ ਤੋਂ ਮੁੱਕਰੀ ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਜਵਾਬ ਚਾਹੀਦਾ। ਇਹ ਝੂਠਾ, ਝੂਠੇ ਤੇ ਵਿਸ਼ਵਾਸ ਨਾ ਕਰੋ ਜੀ। ਤਾਂ ਬਾਈ ਜੀ, ਜਿਹੜਾ ਲੋਕ ਦੱਸ ਰਹੇ ਸੀਗੇ ਕਿ ਉਹ 5, 6, 8, ਕੋਈ 9 ਬੋਲ ਰਿਹਾ ਸੀ, ਉਹ ਬਹੁਤ ਜਿਹੜਾ ਕਹਿ ਲਓ ਮਾੜਾ ਹੋਇਆ। ਤੇ ਜੇ ਮੈਂ ਕਹਿ ਦੂੰਗਾ ਜੀ ਬੜਾ ਦੁੱਖ ਹੋਇਆ, ਇਹ ਤਾਂ ਹਰ ਕੋਈ ਤੁਹਾਨੂੰ ਆ ਕੇ ਕਹੂਗਾ, ਪਰ ਬਹੁਤ ਮਾੜਾ ਹੋਇਆ। ਪਤਾ ਨਹੀਂ ਕਿਸੇ ਦਾ ਕੱਲਾ ਕੱਲਾ ਭਰਾ ਗਿਆ ਕਿ ਕਿਸੇ ਬੱਚਿਆਂ ਦੀ ਮਾਂ ਗਈ ਆ, ਕਿ ਕਿਸੇ ਦੀ ਭੈਣ ਗਈ ਆ, ਕਿ ਕਿਸੇ ਦਾ ਘਰ ਵਾਲਾ ਗਿਆ, ਇਹ ਪਤਾ ਨਹੀਂ, ਪਰਮਾਤਮਾ ਜਾਣਦਾ। ਦੁੱਖ ਤਾਂ ਅਸਲ ਤੁਹਾਨੂੰ ਹੀ ਆ, ਬਾਕੀ ਤਾਂ ਜਿਵੇਂ ਕਹਿ ਲਓ ਸੱਥਰ ਤੇ 10 ਦਿਨ ਬਹਿ ਕੇ ਮੁੜ ਜਾਣਗੇ, ਉਦੋਂ ਬਾਅਦ ਤਾਂ ਜ਼ਿੰਦਗੀ ਤੁਹਾਡੀ ਚੱਲਣੀ ਆ। ਤਾਂ ਕੋਈ ਬੱਸਾਂ ਦਾ ਮਾਲਕ ਆ ਕੇ ਝੱਟ ਬਹਿ ਜਾਊਗਾ ਤੇ ਉਹਦੇ ਨਾਲ ਲੋਕ ਗੱਲਾਂ ਕਰਨਗੇ ਜੀ ਬੜੀ ਸਰਕਾਰ ਚੰਗੀ ਆ ਜੀ, ਆਹ ਗੱਲ ਆ, ਤੁਹਾਡੇ ਨੂੰ ਤਾਂ ਜੀ ਨੂੰ ਭੁੱਲ ਹੀ ਜਾਣਗੇ। ਵੇਖ ਲਿਆ ਜੀ। ਐਡਾ ਚਲੋ ਪਤਾ ਨਹੀਂ, ਜੇ ਮਸਲਾ ਜ਼ਿਆਦਾ ਵੱਧ ਗਿਆ ਤਾਂ ਭਗਵੰਤ ਮਾਨ ਵੀ ਆ ਸਕਦਾ, ਕੋਈ ਇਹਨਾਂ ਦਾ ਲੀਡਰ ਵੀ ਆ ਸਕਦਾ, ਕੋਈ ਕੁਰਸੀ ਤੇ ਬਹਿ ਜਾਊਗਾ, ਕੋਈ ਥੱਲੇ ਬਹਿ ਜਾਊਗਾ, ਹੱਥ ਜੋੜ ਕੇ ਅੱਧਾ ਘੰਟਾ 5 ਮਿੰਟ ਲਾ ਕੇ ਜਾਂਦਾ ਰਹੂਗਾ, ਸਰਕਾਰ ਤੁਹਾਡੇ ਨਾਲ ਹੈ ਕਹਿ ਕੇ ਜਾਂਦਾ ਰਹੂਗਾ, ਪਰ ਤੁਹਾਡਾ ਜੀ ਨਹੀਂ ਤੁਹਾਨੂੰ ਮਿਲਣਾ। ਇਹ ਨੋਟ ਰੱਖਿਆ ਜੇ, ਬੜਾ ਮਾੜਾ ਹੋਇਆ। ਤੇ ਮੈਂ ਸਰਕਾਰ ਨੂੰ ਵੀ ਕਹਿਣਾ, ਹੁਣ ਕਿੰਨਾ ਕੁ ਚਿਰ ਰੋਟੀਆਂ ਸੇਕੀ ਜਾਓਗੇ ਲੋਕਾਂ ਦੇ ਸੱਥਰਾਂ ਤੇ? ਬੇਨਤੀ ਆ ਭਰਾਵੋ, ਇਹ ਬੱਸਾਂ ਵਾਲਿਆਂ ਨੂੰ ਸਮਝਾ ਦਿਓ, ਬੱਸਾਂ ਵਾਲਿਆਂ ਨੂੰ ਸਮਝਾ ਦਿਓ। ਤੇ ਜਿਹੜੇ ਬੱਸਾਂ ਦੇ ਮਾਲਕ ਆ ਬਈ, ਤੁਹਾਨੂੰ ਬੇਨਤੀ ਆ, ਤੁਹਾਨੂੰ ਭਾਵੇਂ ਟਾਈਮ ਥੋੜਾ ਮਿਲਿਆ ਯਾਰ, ਤੇ ਜਿਹੜੇ ਟਾਈਮ ਵਾਲੇ ਆ, ਕੋਈ 5-4 ਮਿੰਟਾਂ ਦਾ ਕੋਈ ਉਰਾਂ ਪੁਰਾਂ ਦਾ ਕਰੋ ਭਰਾਵੋ ਆਪਦਾ, ਤਾਂ ਕਿ ਲੋਕ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਜੇ ਡਰਾਈਵਰਾਂ ਨੂੰ ਗੁੱਸਾ ਲੱਗਿਆ ਤਾਂ ਭਾਈ ਮੈਂ ਮਾਫੀ ਚਾਹੁੰਦਾ, ਪਰ ਗੱਲ ਮੈਂ ਬਿਲਕੁਲ ਸੱਚ ਕਹੀ ਆ।